ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸੋ ਅੱਜ ਅਸੀਂ ਵਚਨ ਸਿੱਖਾਂਗੇ ਕਿ ਜਿਉਂਦੇ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਪੈਣਾ ਬੜੀ ਭਿਆਨਕ ਗੱਲ ਆ। ਪੜਾਂਗੇ ਇਬਰਾਨੀਆਂ ਦੀ ਪੱਤਰੀ, ਉਹਦਾ ਦਸ ਬਾਬ, ਉਹਦੀ ਇਕੱਤੀ ਹੈ। ਵਚਨ 'ਚ ਲਿਖਿਆ ਕਿ ਜਿਉਂਦੇ ਪਰਮੇਸ਼ਰ ਦੇ ਹੱਥਾਂ ਵਿੱਚ ਪੈਣਾ ਬੜੀ ਭਿਆਨਕ ਗੱਲ ਆ। ਵੇਖੋ, ਅੱਜ ਧਰਤੀ ਦੇ ਬਣਨ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਲੋਕ ਉਹ ਜਿੰਦਾ ਖੁਦਾ ਦੇ ਹੱਥਾਂ ਦੇ ਵਿੱਚ ਪਏ, ਉਹਦੇ ਵਿਰੋਧ ਵਿੱਚ ਖੜੇ, ਤੇ ਉਹਨਾਂ ਦੇ ਵਾਸਤੇ ਬੜੀ ਭਿਆਨਕ ਗੱਲ ਹੋਈ। ਹਾਲੇਲੂਇਆ। ਅੱਜ ਵੀ ਜਦੋਂ ਵੇਖੋ ਅਸੀਂ ਦੇਖਦੇ ਹਾਂ, ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਵੇਖ ਲਓ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਉਹ ਪ੍ਰਭੂ ਯੀਸ਼ੂ ਮਸੀਹ ਦਾ ਚਾਹੇ ਉਹਦੇ ਲੋਕਾਂ ਦਾ ਵਿਰੋਧ ਕੀਤਾ, ਤੇ ਉਹਨਾਂ ਦੇ ਨਾਲ ਬਹੁਤ ਤਰੀਕੇ ਦੇ ਨਾਲ ਬੁਰੀਆਂ ਬੁਰੀਆਂ ਘਟਨਾ ਵਾਪਰੀਆਂ। ਕਿਉਂ? ਕਿਉਂਕਿ ਖੁਦਾ ਦਾ ਹੱਥ ਉਹਨਾਂ ਦੇ ਵਿਰੁੱਧ ਰਿਹਾ। ਅੱਜ ਅਸੀਂ ਸਿੱਖਾਂਗੇ ਵਚਨ ਦੇ ਵਿੱਚੋਂ ਕਿ ਖੁਦਾ ਦਾ ਹੱਥ ਕਿਹੜੇ-ਕਿਹੜੇ ਲੋਕਾਂ ਦੇ ਵਿਰੁੱਧ ਰਿਹਾ, ਕਿਉਂਕਿ ਅਸੀਂ ਵਚਨ ਦੇ ਵਿੱਚੋਂ ਸਿੱਖ ਰਹੇ ਹਾਂ ਕਿ ਉਹਦੇ ਹੱਥਾਂ ਦੇ ਵਿੱਚ ਪੈਣਾ ਬੜੀ ਭਿਆਨਕ ਗੱਲ ਆ। ਹਾਲੇਲੂਇਆ। ਵੇਖੋ, ਪੜਾਂਗੇ ਅਸੀਂ ਵਚਨ ਯਸ਼ਾਇਆ ਨਬੀ ਦੀ ਪੋਥੀ, ਉਹਦਾ ਉੱਨੀ ਬਾਬ, ਉਹਦੀ ਸੋਲਾਂ ਆਇਤ। ਉਹ ਵਚਨ ਦੇ ਵਿੱਚ ਲਿਖਿਆ, ਉਸ ਦਿਨ ਮਿਸਰੀ ਔਰਤਾਂ ਵਾਂਗੂ ਹੋ ਜਾਣਗੇ ਅਤੇ ਉਹ ਸੈਨਾ ਦੇ ਯਹੋਵਾ ਦੇ ਹੱਥ ਹਿਲਾਉਣ ਨਾਲ ਜਿਹੜਾ ਉਹ ਉਹਨਾਂ ਉੱਤੇ ਹਿਲਾਉਂਦਾ ਹੈ ਡਰਨਗੇ ਅਤੇ ਕੰਬਣਗੇ। ਵੇਖੋ, ਵਚਨ ਦੇ ਵਿੱਚ ਲਿਖਿਆ ਪ੍ਰਭੂ ਨੇ ਫਿਰੌਨ ਰਾਜੇ ਨੂੰ ਖੜੇ ਕੀਤਾ। ਵਚਨ ਦੇ ਵਿੱਚ ਲਿਖਿਆ ਖੁਦਾ ਨੇ ਉਹਨੂੰ ਕਿਹਾ ਕਿ ਮੈਂ ਇਸੇ ਲਈ ਤੈਨੂੰ ਖੜੇ ਕੀਤਾ ਹੈ ਤਾਂ ਕਿ ਤੇਰੇ ਵਿੱਚ ਆਪਣੀ ਸਾਮਰਥ ਨੂੰ ਪ੍ਰਗਟ ਕਰਾਂ ਕਿ ਮੈਂ ਕੀ ਹਾਂ ਤੇ ਮੈਂ ਕੀ ਕਰ ਸਕਦਾ ਹਾਂ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਮਿਸਰੀਆਂ ਦੇ ਉੱਤੇ ਤੇ ਉਹ ਰਾਜੇ ਦੀ ਪੂਰੀ ਪਰਜਾ ਦੇ ਉੱਤੇ ਵੱਡੀਆਂ ਵੱਡੀਆਂ ਦਸ ਮੁਸੀਬਤਾਂ ਭੇਜੀਆਂ। ਵੇਖੋ, ਲਾਸਟ ਮੁਸੀਬਤ ਖੁਦਾ ਨੇ ਉਹਨਾਂ ਉੱਤੇ ਭੇਜੀ ਜਦੋਂ ਉਹਨਾਂ ਨੂੰ ਆਪਣੇ ਲੋਕਾਂ ਨੂੰ ਨੇ ਸਮੁੰਦਰ ਦੇ ਵਿੱਚੋਂ ਦੀ ਸੁੱਕੀ ਜ਼ਮੀਨ ਤੋਂ ਦੀ ਲੰਘਾ ਕੇ, ਤੇ ਜਦੋਂ ਉਹਨਾਂ ਲੋਕਾਂ ਨੇ ਲੰਘਣ ਦੀ ਕੋਸ਼ਿਸ਼ ਕੀਤੀ ਤੇ ਖੁਦਾ ਨੇ ਸਮੁੰਦਰ ਨੂੰ ਫੇਰ ਪਾਣੀ ਨੂੰ ਮਿਲਾ ਦਿੱਤਾ। ਉਸੇ ਸਮੁੰਦਰ ਦੇ ਵਿੱਚ ਖੁਦਾ ਨੇ ਉਹਨਾਂ ਨੂੰ ਮਾਰਿਆ। ਕਿਉਂ? ਕਿਉਂਕਿ ਉਹ ਖੁਦਾ ਦੇ ਹੱਥਾਂ ਦੇ ਵਿੱਚ ਹੀ ਖੁਦਾ ਦੇ ਲੋਕਾਂ ਦੇ ਵਿਰੁੱਧ ਕੰਮ ਕਰ ਰਹੇ, ਇਸ ਕਰਕੇ ਖੁਦਾ ਨੇ ਉਹਨਾਂ ਨੂੰ ਸਜ਼ਾ ਦਿੱਤੀ। ਅਸੀਂ ਇਹ ਸਿੱਖ ਰਹੇ ਹਾਂ ਕਿ ਉਹਦੇ ਹੱਥਾਂ ਵਿੱਚ ਪੈਣਾ। ਵੇਖੋ, ਫਿਰੌਨ ਵੀ ਉਹਦੇ ਹੱਥਾਂ ਦੇ ਵਿੱਚ ਪਿਆ, ਉਹਨੇ ਉਹ ਕੰਮ ਕੀਤੇ ਜਿਹੜੇ ਉਹਨੂੰ ਨਹੀਂ ਚੰਗੇ ਲੱਗਦੇ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਫਿਰ ਸੱਚਮੁੱਚ ਉਹਨਾਂ ਲੋਕਾਂ ਦੇ ਉਹਨਾਂ ਦੇ ਉਹ ਲੋਕਾਂ ਦੇ ਮਨ ਵਿੱਚ ਡਰ ਬਹਿ ਗਿਆ, ਉਹ ਇਸਤਰੀਆਂ ਦੀ ਤਰ੍ਹਾਂ ਡਰਨ ਲੱਗੇ। ਕਿਹਦੇ ਕੋਲੋਂ? ਉਹ ਜਿੰਦਾ ਖੁਦਾ ਦੇ ਕੋਲੋਂ ਉਹ ਡਰਨ ਲੱਗੇ। ਹੁਣ ਵੇਖੋ, ਅਸੀਂ ਸਿੱਖਾਂਗੇ ਕਿ ਜਿੰਦਾ ਖੁਦਾ ਕੌਣ ਆ। ਵੇਖੋ, ਜਦੋਂ ਅਸੀਂ ਪੜ੍ਹਦੇ ਹਾਂ ਮੱਤੀ ਦੀ ਅੰਜੀਲ, ਉਹਦਾ ਸੋਲਾਂ ਬਾਬ, ਉਹਦੀ ਸੋਲਾਂ ਆਇਤ ਵਿੱਚ ਲਿਖਿਆ, ਵੇਖੋ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਪੁੱਛਿਆ ਕਿ ਦੁਨੀਆ ਦੇ ਲੋਕ ਮੈਨੂੰ ਕੀ ਕਹਿੰਦੇ ਨੇ ਕਿ ਮੈਂ ਕੌਣ ਆ। ਵੇਖੋ, ਵਚਨ ਦੇ ਵਿੱਚ ਲਿਖਿਆ ਮੱਤੀ ਦੀ ਸੋਲਾਂ ਦੇ ਸੋਲਾਂ ਵਿੱਚ, ਸਮੌਨ ਪਤਰਸ ਨੇ ਉੱਤਰ, ਤੂੰ ਜਿਉਂਦੇ ਪਰਮੇਸ਼ਰ ਦਾ ਪੁੱਤਰ ਮਸੀਹ ਹੈ। ਵੇਖੋ, ਸਮੌਨ ਪਤਰਸ ਨੇ ਕਿਹਾ ਕਿ ਤੂੰ ਜਿਉਂਦੇ ਪਰਮੇਸ਼ਰ ਦਾ ਪੁੱਤਰ ਮਸੀਹ ਹੈ। Hallelujah, hallelujah. ਵੇਖੋ, ਪ੍ਰਭੂ ਕੀ ਆ? ਜਿਉਂਦਾ। ਯੀਸ਼ੂ ਮਸੀਹ ਕੀ ਆ? ਜਿਉਂਦਾ। ਤੇ ਉਹਦੇ ਹੱਥਾਂ ਦੇ ਵਿੱਚ ਪੈਣਾ ਬੜੀ ਭਿਆਨਕ ਗੱਲ ਆ। ਹੁਣ ਅੱਗੇ ਆਪਾਂ ਵੇਖਾਂਗੇ ਰਸੂਲਾਂ ਦੇ ਕਰਤੱਵ ਉਹਦਾ ਤੇਰਾਂ ਬਾਬ ਉਹਦੀ ਗਿਆਰਾਂ ਆਇਤ ਵਿੱਚ ਲਿਖਿਆ, ਹੁਣ ਵੇਖ ਪ੍ਰਭੂ ਦਾ ਹੱਥ ਤੇਰੇ ਉੱਤੇ ਆ, ਤੂੰ ਅੰਨਾ ਹੋ ਜਾਵੇਂਗਾ, ਕੁਝ ਸਮੇਂ ਤੱਕ ਸੂਰਜ ਨਾ ਵੇਖੇਂਗਾ। ਉਸੇ ਤਰ੍ਹਾਂ ਉਹਦੇ ਉੱਤੇ ਧੁੰਦ ਅਤੇ ਹਨੇਰਾ ਛਾ ਗਿਆ, ਉਹ ਟੋਲਦਾ ਫਿਰਿਆ, ਕੋਈ ਹੱਥ ਫੜ ਕੇ ਉਹਨੂੰ ਲੈ ਚੱਲੇ। ਵੇਖੋ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦਾ ਦਾਸ ਪੌਲਸ ਤੇ ਬਰਨਬਾਸ ਪੰਪਸ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆਏ। ਵਚਨ ਦੇ ਵਿੱਚ ਲਿਖਿਆ ਉਸ ਜਗ੍ਹਾ ਤੇ ਉਹਨਾਂ ਨੇ ਇੱਕ ਬਰਿਓਯਸ਼ ਨਾਮ ਦਾ ਇੱਕ ਡਾਕੂ ਵੇਖਿਆ, ਜਿਹਦਾ ਨਾਂ ਕੀ ਜਾਦੂ ਟੂਣਾ ਕਰਨ ਵਾਲਾ, ਉਹ ਕੀ ਹੀ ਝੂਠਾ ਨਬੀ। ਤੇ ਵਚਨ ਦੇ ਵਿੱਚ ਲਿਖਿਆ ਕਿ ਪੌਲਸ ਤੇ ਬਰਨਬਾਸ ਨੇ ਉਸ ਜਗ੍ਹਾ ਦਾ ਜਿਹੜਾ, ਉਸ ਦੇਸ਼ ਦਾ ਜਿਹੜਾ ਰਾਜਪਾਲ ਸੀ, ਉਹਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ। ਜਦੋਂ ਉਹਨਾਂ ਨੇ ਆਪਣੇ ਕੋਲ ਬੁਲਾਇਆ ਤੇ ਉਹਨੇ ਪ੍ਰਭੂ ਪ੍ਰਭੂ ਦਾ ਵਚਨ ਸੁਣਨਾ ਉਹਨਾਂ ਕੋਲ ਚਾਹਿਆ। ਇਹ ਇਲਮਾਸ ਜਾਦੂਗਰ ਨੇ ਉਹਨੂੰ ਕੀ ਕੀਤਾ? ਭਰਮਾਉਣ ਦੀ ਕੋਸ਼ਿਸ਼ ਕੀਤੀ ਉਹਨੂੰ, ਰਾਜਪਾਲ ਨੂੰ। ਗਲਤ ਗੱਲਾਂ ਉਹਦੇ ਵਿਰੁੱਧ ਕੀਤੀਆਂ ਕਿ ਇਹ ਤੈਨੂੰ ਭਰਮਾ ਰਹੇ ਆ, ਇਹ ਤੈਨੂੰ ਗਲਤ ਦੱਸ ਰਹੇ ਆ। ਤੇ ਵਚਨ ਦੇ ਵਿੱਚ ਲਿਖਿਆ ਕਿ ਸੰਤ ਪੌਲਸ ਨੇ ਆਤਮਾ ਦੇ ਵਿੱਚ ਭਰ ਕੇ ਉਹਨੂੰ ਕਿਹਾ, ਵੇਖ ਪ੍ਰਭੂ ਦਾ ਹੱਥ ਤੇਰੇ ਵਿਰੁੱਧ ਆ, ਤੂੰ ਹੁਣੇ ਹੀ ਅੰਨਾ ਹੋ ਜਾਵੇਂਗਾ। ਵਚਨ ਦੇ ਵਿੱਚ ਲਿਖਿਆ ਉਸੇ ਵੇਲੇ ਉਹ ਅੰਨਾ ਹੋ ਗਿਆ, ਉਹਨੂੰ ਕੁਝ ਵੀ ਨਹੀਂ ਦਿਖਿਆ, ਕਿਉਂਕਿ ਉਹ ਪ੍ਰਭੂ ਨੇ, ਸੰਤ ਪੌਲਸ ਨੇ ਕਿਹਾ, ਕਿਹਦਾ ਹੱਥ ਤੇਰੇ ਵਿਰੁੱਧ ਆ? ਖੁਦਾ ਦਾ। ਉਹ ਜਿੰਦਾ ਖੁਦਾ ਦਾ ਹੱਥ ਤੇਰੇ ਉੱਤੇ ਆ, ਕਿਉਂਕਿ ਤੂੰ ਉਹਦੇ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਵਚਨ ਦੇ ਵਿੱਚ ਲਿਖਿਆ ਉਸੇ ਵੇਲੇ ਉਹ ਅੰਨਾ ਹੋ ਗਿਆ ਤੇ ਉਹਦਾ ਹੱਥ ਫੜ ਕੇ ਮੁੜ ਕੇ ਕੋਈ ਉਹਨੂੰ ਲੈ ਕੇ ਗਿਆ। ਵਚਨ ਦੇ ਵਿੱਚ ਲਿਖਿਆ ਜਿਸ ਉੱਚੇ ਅਹੁਦੇ ਵਾਲੇ ਨੂੰ ਉਹ ਪ੍ਰਭੂ ਦਾ ਦਾਸ ਵਚਨ ਸੁਣਾਉਣ ਲਈ ਗਿਆ ਸੀ, ਜਦੋਂ ਉਹਨੇ ਇਹ ਵਾਰਤਾ ਵੇਖੀ ਤੇ ਉਹ ਬੜਾ ਹੈਰਾਨ ਹੋ ਕੇ ਤੇ ਉਹਨੇ ਉਹਦੇ ਤੇ ਪ੍ਰਭੂ ਦੇ ਵਚਨ ਦੇ ਉੱਤੇ ਵਿਸ਼ਵਾਸ ਕੀਤਾ। ਹਾਲੇਲੂਇਆ, ਹਾਲੇਲੂਇਆ। ਵੇਖੋ ਜਦੋਂ ਅਸੀਂ ਅੱਗੇ ਵਚਨ ਨੂੰ ਪੜ੍ਹਦੇ ਹਾਂ, ਇਬਰਾਨੀਆਂ ਦੀ ਪੱਤਰੀ ਉਹਦਾ ਤਿੰਨ ਬਾਬ ਉਹਦੀ ਬਾਰਾਂ ਆਇਤ ਵਿੱਚ ਲਿਖਿਆ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਜਿੰਦੇ ਪਰਮੇਸ਼ਰ ਨੂੰ ਨਹੀਂ ਜਾਣਦੇ, ਜਿਹੜੇ ਸੱਚਮੁੱਚ ਉਹਨੂੰ ਇੱਕ ਸਾਈਡ ਤੇ ਕਰਕੇ ਰੱਖਦੇ ਨੇ, ਆਪਣੀ ਬੁੱਧ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦੇ ਵੇਖੇ ਪ੍ਰਭੂ ਦਾ ਵਚਨ ਕੀ ਕਹਿੰਦਾ। ਵੇਖੋ ਪੜਾਂਗੇ ਇਬਰਾਨੀਆਂ ਦੀ ਪੱਤਰੀ ਉਹਦਾ ਤਿੰਨ ਬਾਬ ਉਹਦੀ ਬਾਰਾਂ ਆਇਤ ਵਿੱਚ ਲਿਖਿਆ, ਹੇ ਭਰਾਵੋ ਵੇਖਣਾ ਜਿਉਂਦੇ ਪਰਮੇਸ਼ਰ ਤੋਂ ਬੇਮੁਖ ਹੋਣ ਕਰਕੇ ਤੁਹਾਡੇ ਵਿੱਚੋਂ ਕਿਸੇ ਦਾ ਮਨ ਦੁਸ਼ਟ ਹੋ ਦੁਸ਼ਟ ਤੇ ਅਵਿਸ਼ਵਾਸੀ ਨਾ ਹੋ ਜਾਵੇ। ਵੇਖੋ ਵਚਨ ਦੇ ਵਿੱਚ ਲਿਖਿਆ, ਪ੍ਰਭੂ ਦਾ ਵਚਨ ਕਹਿ ਰਿਹਾ, ਹੇ ਭਰਾਵੋ। ਅੱਜ ਬਹੁਤ ਸਾਰੇ ਲੋਕਾਂ ਨੂੰ ਕਹਿ ਰਿਹਾ ਹੈ, ਅੱਜ ਬਹੁਤ ਸਾਰੇ ਉਹਨਾਂ ਲੋਕਾਂ ਨੂੰ ਕਹਿ ਰਿਹਾ ਜਿਹੜੇ ਅਜੇ ਵੀ ਯੀਸ਼ੂ ਮਸੀਹ ਦੇ ਵਿੱਚ ਨਹੀਂ ਆਏ, ਜਿਨ੍ਹਾਂ ਨੇ ਅਜੇ ਵੀ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ, ਜਿਨ੍ਹਾਂ ਨੇ ਅਜੇ ਵੀ ਯੀਸ਼ੂ ਮਸੀਹ ਨੂੰ ਜੀਵਨ ਨਹੀਂ ਦਿੱਤਾ, ਚਾਹੇ ਜਿਨ੍ਹਾਂ ਨੇ ਦੇ ਦਿੱਤਾ ਉਹਦੇ ਅਨੁਸਾਰ ਕੰਮ ਨਹੀਂ ਕਰਦੇ। ਵਚਨ ਕਹਿੰਦਾ ਕਿ ਉਹਦੇ ਤੋਂ ਬੇਮੁਖ ਹੋਣ ਕਰਕੇ, ਯੀਸ਼ੂ ਮਸੀਹ ਦੇ ਪਿਆਰ ਤੋਂ ਬੇਮੁਖ ਹੋਣ ਕਰਕੇ ਤੁਹਾਡੇ ਵਿੱਚੋਂ ਕਹਿੰਦਾ ਕਿਸੇ ਦਾ ਦਿਲ ਅਵਿਸ਼ਵਾਸੀ ਅਤੇ ਦੁਸ਼ਟ ਨਾ ਹੋ ਜਾਵੇ। ਵੇਖੋ, ਵਚਨ ਦੇ ਵਿੱਚ ਲਿਖਿਆ, ਖੁਦਾ ਨੂੰ ਜਦੋਂ ਕਿਸੇ ਦਾ ਜੀਵਨ ਨਹੀਂ ਚੰਗਾ ਲੱਗਦਾ ਨਾ, ਤੇ ਪ੍ਰਭੂ ਉਹ ਸ਼ੈਤਾਨ ਦੇ ਹੱਥ ਦੇ ਵਿੱਚ ਕਰ ਦਿੰਦਾ। ਅੱਜ ਜਿੱਦਾਂ ਬਹੁਤ ਸਾਰੇ ਲੋਕ ਨੇ ਸ਼ੈਤਾਨ ਦੇ ਵੱਸ ਦੇ ਵਿੱਚ ਕੀਤੇ ਹੋਏ, ਉਹ ਫਿਰ ਉਹਨਾਂ ਦਾ ਮਨ ਕੀ ਹੋ ਜਾਂਦਾ? ਦੁਸ਼ਟ। ਉਹਨਾਂ ਦੇ ਮਨ ਦੇ ਵਿੱਚੋਂ ਵੀ ਕੀ ਨਿਕਲਦੀ ਆ? ਬੁਰਿਆਈ। ਉਹਨਾਂ ਦੇ ਮਨ ਵਿੱਚੋਂ ਵੀ ਕੀ ਨਿਕਲਦੀ ਆ? ਕੋਈ ਚੰਗੀ ਗੱਲ ਨਹੀਂ ਨਿਕਲਦੀ। ਉਹ ਹਮੇਸ਼ਾ ਹੀ ਪ੍ਰਭੂ ਦੇ ਤੇ ਪ੍ਰਭੂ ਦੇ ਲੋਕਾਂ ਦੇ ਵਿਰੁੱਧ ਬੋਲਦੇ ਨੇ। ਕਿਉਂ? ਕਿਉਂਕਿ ਉਹਨਾਂ ਦਾ ਮਨ ਕੀ ਹੋ ਗਿਆ? ਦੁਸ਼ਟ। ਉਹਨਾਂ ਨੇ ਕੀ ਕੀਤਾ? ਉਹ ਜਿੰਦੇ ਖੁਦਾ ਤੋਂ ਉਹਨਾਂ ਉਹ ਬੇਮੁਖ ਹੋ ਗਏ। ਇਸੇ ਕਰਕੇ ਫਿਰ ਖੁਦਾ ਵੀ ਆਪਣਾ ਹੱਥ ਉਹਨਾਂ ਦੇ ਉੱਤੋਂ ਹਟਾ ਲੈਂਦਾ, ਉਹ ਕਿਰਪਾ ਵਾਲਾ ਹੱਥ ਹਟਾ ਲੈਂਦਾ ਤੇ ਉਹਨਾਂ ਨੂੰ ਸ਼ੈਤਾਨ ਵਾਲੇ ਹੱਥ ਦੇ ਵਿੱਚ ਵਸ ਕਰ ਦਿੰਦਾ। ਉਹ ਗੁੱਸੇ ਵਾਲਾ ਹੱਥ ਫਿਰ ਉਹਨਾਂ ਦੇ ਉੱਤੇ ਕਰ ਦਿੰਦਾ ਹੈ। ਹਾਲੇਲੂਇਆ, ਹਾਲੇਲੂਇਆ। ਵੇਖੋ, ਅੱਗੇ ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਅੱਗੇ ਵਚਨ ਪੜ੍ਹਦੇ ਹਾਂ ਇਬਰਾਨੀਆਂ ਦੀ ਪੱਤਰੀ ਉਹਦਾ ਬਾਰਾਂ ਦੀ ਉਨੱਤੀ ਆਇਤ ਵਿੱਚ, ਉਹਦੇ ਵਿੱਚ ਲਿਖਿਆ ਕਿ ਜੋ ਸਾਡਾ ਪਰਮੇਸ਼ਰ ਭਸਮ ਕਰਨ ਵਾਲੀ ਅੱਗ ਆ। ਵੇਖੋ, ਖੁਦਾ ਕੀ ਆ? ਅੱਗ। ਤੇ ਅੱਗ ਦੇ ਲਾਗੇ ਜਿੱਦਾਂ ਕੋਈ ਜਾਂਦਾ ਨਹੀਂ ਨਾ, ਅੱਗ ਦੇ ਕੋਲੋਂ ਸਾਰੇ ਡਰਦੇ ਆ, ਭੱਜਦੇ ਆ। ਅੱਜ ਦੱਸਦੇ ਕੋਈ ਵੀ ਇਨਸਾਨ ਜਿਹੜਾ ਕੋਈ ਕਵੇ ਕਿ ਮੈਂ ਅੱਗ ਦੇ ਕੋਲੋਂ ਜਾਣਾ ਹੈ, ਤੇ ਵਚਨ ਕਹਿੰਦਾ ਕਿ ਉਹ ਭਸਮ ਕਰਨ ਕਰਨ ਵਾਲੀ ਕੀ ਆ? ਅੱਗ। ਵੇਖੋ, ਸਾਨੂੰ ਕਿੱਦਾਂ ਪਤਾ ਲੱਗਦਾ? ਏਲੀਆ ਨਬੀ ਨੂੰ ਖੁਦਾ ਨੇ ਅੱਗ ਦੇ ਨਾਲ ਉੱਤਰ ਦਿੱਤਾ, ਮੂਸਾ ਦੇ ਨਾਲ ਖੁਦਾ ਅੱਗ ਦੇ ਵਿੱਚੋਂ ਦੀ ਬੋਲਿਆ। ਹਾਲੇਲੂਇਆ। ਤੇ ਵੇਖੋ, ਵਚਨ ਕਹਿੰਦਾ ਕਿ ਉਹ ਅੱਗ ਆ, ਤੇ ਜਿਹੜਾ ਇਹ ਅੱਗ ਨੂੰ ਸੇੜੇਗਾ ਤੇ ਉਹ ਖੁਦ ਭਸਮ ਹੋ ਜਾਵੇਗਾ, ਜਾਂ ਉਹਦੇ ਲੋਕਾਂ ਨੂੰ ਸੇੜੇਗਾ ਉਹ ਖੁਦ ਭਸਮ ਹੋ ਜਾਵੇਗਾ। ਬਹੁਤ ਸਾਰੀਆਂ ਉਦਾਹਰਨਾਂ ਆ ਵੇਖੋ ਜਿਨ੍ਹਾਂ ਲੋਕਾਂ ਨੇ ਸੇੜਿਆ। ਖਾਸ ਕਰਕੇ ਵੇਖੋ ਵਚਨ ਦਾ, ਪ੍ਰਭੂ ਦਾ ਵਚਨ ਕਹਿੰਦਾ, ਜਿਹੜਾ ਕੋਈ ਮੇਰੇ ਲੋਕਾਂ ਨੂੰ ਛੂੰਹਦਾ ਹੈ ਨਾ, ਉਹ ਮੇਰੀ ਅੱਖ ਦੀ ਪੁਤਲੀ ਨੂੰ ਛੂੰਹਦਾ ਹੈ। ਵੇਖੋ, ਪ੍ਰਭੂ ਦੇ ਲੋਕਾਂ ਨੂੰ ਛੂਹਣਾ ਤੇ ਉਹਦੀ ਅੱਖ ਦੀ ਪੁਤਲੀ ਨੂੰ ਛੂਹਣਾ, ਤੇ ਖੁਦਾ ਵੇਖੋ ਫਿਰ ਕੀ ਕਰੇਗਾ। ਫਿਰ ਪ੍ਰਭੂ ਇਹੋ ਜਿਹੀ ਜਗ੍ਹਾ ਤੇ ਇਨਸਾਨ ਨੂੰ ਵਾੜ ਦਿੰਦਾ ਆ ਜੇ ਜਗ੍ਹਾ ਤੇ ਉਹਦਾ ਨਿਕਲਣਾ ਮੁਸ਼ਕਲ ਨਹੀਂ ਹੈ। ਵੇਖੋ, ਜੇ ਖੁਦਾ ਨੇ ਉਹਨੂੰ ਧੱਕ ਦਿੱਤਾ ਹੈ ਨਾ, ਤੇ ਕੋਈ ਬੰਦਾ ਉਹਨੂੰ ਬਚਾ ਨਹੀਂ ਸਕਦਾ, ਕੋਈ ਸਰਕਾਰ ਉਹਨੂੰ ਬਚਾ ਨਹੀਂ ਬਚਾ ਨਹੀਂ ਸਕਦੀ, ਕੋਈ ਵੀ ਜਿੰਨੇ ਮਰਜ਼ੀ ਲੋਕ ਚੱਲ ਜਾਣ ਬਚਾ ਨਹੀਂ ਸਕਦੇ ਉਹਨੂੰ। ਕਿਉਂ? ਕਿਉਂਕਿ ਖੁਦਾ ਨੇ ਉਹਨੂੰ ਧੱਕਿਆ ਹੈ। ਕਿਉਂਕਿ ਹੱਥ ਕਿਹਦਾ ਵਿਰੁੱਧ, ਕਿਹਦੇ ਹੱਥ 'ਚ ਪਿਆ ਉਹ? ਉਹ ਜਿੰਦਾ ਖੁਦਾ ਦੇ ਹੱਥ ਦੇ ਵਿੱਚ ਪੈ ਕੇ ਉਹਨੇ ਗਲਤ ਕੰਮ ਕੀਤੇ। ਇਸ ਕਰਕੇ ਖੁਦਾ ਨੇ ਉਹਨੂੰ ਇਹੋ ਜਿਹੀ ਜਗ੍ਹਾ ਤੇ ਧੱਕ ਦਿੰਦਾ ਜਿੱਥੋਂ ਮੁੜ ਕੇ ਨਿਕਲਣਾ ਵੀ ਬੜਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਉਹਨੇ ਪੰਗਾ ਕਿਹਦੇ ਨਾਲ ਲਿਆ? ਅੱਗ ਦੇ ਨਾਲ। ਅੱਗ ਦੇ ਨਾਲ ਵੇਖੋ ਵਚਨ ਕਿ ਵੇਖੋ ਸਿਆਣੇ ਵੀ ਕਹਿੰਦੇ ਅੱਗ ਦੇ ਨਾਲ ਨਹੀਂ ਖੇਡਣਾ ਚਾਹੀਦਾ, ਕਿਉਂਕਿ ਅੱਗ ਕੀ ਕਰ ਦਿੰਦੀ ਆ? ਅੱਗ ਕਿਸੇ ਦਾ ਵੀ ਮਤਲਬ ਅੱਗ ਕਿਸੇ ਦਾ ਇਹਦਾ ਪੱਖਪਾਤ ਨਹੀਂ ਅੱਗ ਕਰਦੀ। ਹਾਲੇਲੂਇਆ। ਵੇਖੋ, ਅੱਗੇ ਵਚਨ ਦੇ ਵਿੱਚ ਲਿਖਿਆ, ਬਹੁਤ ਸਾਰੇ ਲੋਕ ਕੀ ਕਰਦੇ ਨੇ, ਬਹੁਤ ਸਾਰੇ ਕੀ ਲੋਕ ਕਰਦੇ ਨੇ, ਉਹ ਵੇਖੋ ਅੱਗ ਦੇ ਕੋਲੋਂ ਡਰਨਾ ਨਹੀਂ ਚਾਹੁੰਦੇ, ਅੱਗ ਦੇ ਕੋਲ ਜਾਣ ਕਈ ਕਹਿੰਦੇ ਨੇ ਕਿ ਮੈਂ ਅੱਗ ਦੇ ਵਿੱਚ ਜਾਣ ਦੇ ਲਈ ਤਿਆਰ ਹਾਂ। ਮੈਂ ਕਹਿਣਾ ਇਹਨਾਂ ਲੋਕਾਂ ਨੂੰ, ਵੇਖੋ ਅੱਗੇ ਪ੍ਰਭੂ ਦਾ ਵਚਨ ਕੀ ਕਹਿੰਦਾ। ਜ਼ਬੂਰਾਂ ਦੀ ਪੋਥੀ ਜਦੋਂ ਦਾ ਛਿਹੱਤਰ ਬਾਬ ਸੱਤ ਆਇਤ ਨੂੰ ਪੜ੍ਹਦੇ ਹਾਂ, ਅੱਗੇ ਵਚਨ 'ਚ ਲਿਖਿਆ, ਤੈਥੋਂ ਹਾਂ ਤੈਥੋਂ ਡਰਨਾ ਚਾਹੀਦਾ ਹੈ, ਜਾਂ ਤੂੰ ਕ੍ਰੋਧ ਕਰੇ ਤਾਂ ਕੌਣ ਤੇਰੇ ਅੱਗੇ ਖਲੋ ਸਕੇਗਾ। ਵੇਖੋ, ਵਚਨ ਦੇ ਵਿੱਚ ਲਿਖਿਆ, ਖੁਦਾ ਦਾ ਵਚਨ ਕਹਿੰਦਾ ਕਿ ਪ੍ਰਭੂ ਤੋਂ ਡਰਨਾ ਚਾਹੀਦਾ ਹੈ, ਉਹ ਜਿੰਦਾ ਖੁਦਾ ਤੋਂ ਡਰੋ, ਉਹਦੇ ਹੁਕਮਾਂ ਨੂੰ ਮੰਨੋ, ਉਹਦੇ ਹੁਕਮਾਂ ਤੇ ਚੱਲੋ। ਤੇ ਵਚਨ ਦੇ ਵਿੱਚ ਲਿਖਿਆ ਕਿ ਕਿਹੜਾ ਬੰਦਾ ਆ ਧਰਤੀ ਦੇ ਉੱਤੇ ਜਿਹੜਾ ਉਹਦੇ ਅੱਗੇ ਖਲੋ ਕੇ ਸਕੇਗਾ। ਵੇਖੋ, ਉਹ ਜਿੰਦਾ ਖੁਦਾ ਦੇ ਅੱਗੇ ਕੋਈ ਵੀ ਖਲੋ ਨਹੀਂ ਸਕਦਾ। ਵੇਖੋ, ਵਚਨ ਕਹਿੰਦਾ ਹੈ ਕਿ ਉਹਦੀਆਂ ਅੱਖਾਂ ਅੱਗ ਦੀ ਲਾਟ ਵਰਗੀਆਂ ਨੇ, ਉਹਦੇ ਮੂੰਹ ਦੇ ਵਿੱਚੋਂ ਕੀ ਨਿਕਲਦੀ ਹੈ? ਦੋ ਧਾਰੀ ਤਲਵਾਰ ਨਿਕਲਦੀ ਹੈ, ਜਿਹੜੀ ਉਹ ਉਹਨਾਂ ਲੋਕਾਂ ਦੇ ਵਿਰੁੱਧ ਚੱਲਦੀ ਹੈ ਜਿਹੜੇ ਉਹਦੇ ਵਿਰੁੱਧ ਦੇ ਵਿੱਚ ਕੰਮ ਕਰਦੇ ਨੇ। ਹਾਲੇਲੂਇਆ, ਹਾਲੇਲੂਇਆ। ਵੇਖੋ, ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਮੱਤੀ ਦੀ ਅੰਜੀਲ ਉਹਦਾ ਦਸ ਦੀ ਅਠਾਈ ਵਿੱਚ ਲਿਖਿਆ, ਅਤੇ ਉਹਨਾਂ ਕੋਲੋਂ ਡਰੋ, ਉਹਨਾਂ ਕੋਲੋਂ ਨਾ ਡਰੋ ਜਿਹੜੇ ਸਰੀਰ ਨੂੰ ਮਾਰਦੇ ਨੇ ਪਰ ਆਤਮਾ ਨੂੰ ਨਹੀਂ ਮਾਰ ਸੁੱਟਦੇ, ਪਰ ਉਸ ਕੋਲੋਂ ਡਰੋ ਜਿਹੜਾ ਸਰੀਰ ਅਤੇ ਆਤਮਾ ਦੋਵਾਂ ਦਾ ਨਰਕ ਵਿੱਚ ਸੁੱਟਣ ਦਾ ਨਾਸ਼ ਕਰ ਸਕਦਾ ਹੈ। ਵੇਖੋ, ਪ੍ਰਭੂ ਦਾ ਵਚਨ, ਅਸੀਂ ਜਿੰਨੇ ਵੀ ਪ੍ਰਭੂ ਦੇ ਵਿੱਚ ਚੱਲ ਰਹੇ ਹਾਂ, ਹੁਣ ਸਾਨੂੰ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਉਹਨਾਂ ਲੋਕਾਂ ਕੋਲੋਂ ਨਾ ਡਰੋ ਜਿਹੜੇ ਸਰੀਰ ਨੂੰ ਮਾਰਦੇ ਨੇ, ਸਗੋਂ ਉਹਦੇ ਕੋਲੋਂ ਡਰੋ ਹੁਣ ਜਿਹੜਾ ਆਤਮਾ ਨੂੰ ਨਰਕ ਵਿੱਚ ਸੁੱਟਣ ਦਾ ਤੇ ਸਵਰਗ ਵਿੱਚ ਲੈ ਕੇ ਜਾਣ ਦਾ ਅਧਿਕਾਰ ਰੱਖਦਾ ਹੈ। ਵੇਖੋ, ਅੱਜ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਦੁਨੀਆ ਦੇ ਉੱਤੋਂ ਡਰ ਰਹੇ, ਦੁਨੀਆ ਦੇ ਕੋਲੋਂ ਡਰ ਰਹੇ ਆ। ਵੇਖੋ, ਦੁਨੀਆ ਕੋਲ ਡਰਨ ਦੀ ਕੋਈ ਲੋੜ ਨਹੀਂ ਹੈ। ਤੁਸੀਂ ਖੁਦਾ ਨੂੰ ਮੰਨਦੇ ਜੇ ਮੰਨਦੇ, ਤੁਸੀਂ ਖੁਦਾ ਨੂੰ ਆਪਣਾ ਜੀਵਨ ਦਿੱਤਾ ਆ ਦਿੱਤਾ ਆ, ਇਹ ਤੁਹਾਡਾ ਵਿਸ਼ਵਾਸ ਆ ਤੇ ਤੁਹਾਡੇ ਵਿਸ਼ਵਾਸ ਨੂੰ ਕੋਈ ਵੀ ਖੋ ਨਹੀਂ ਸਕਦਾ। ਪ੍ਰਭੂ ਦਾ ਵਚਨ ਕਹਿੰਦਾ ਡਰੋ ਨਾ। ਅੱਗੇ ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਪ੍ਰਭੂ ਦਾ ਵਚਨ ਕਹਿੰਦਾ ਤੁਹਾਡੇ ਸਿਰ ਦੇ ਵਾਲ ਵੀ ਗਿਣੇ ਨੇ, ਤੁਹਾਡਾ ਕੋਈ ਵੀ ਨੁਕਸਾਨ ਨਹੀਂ ਕਰ ਸਕੇਗਾ। ਵੇਖੋ, ਜੇ ਜਿੰਦਾ ਖੁਦਾ ਦਾ ਹੱਥ ਉਹ ਜਿਹੜੇ ਵਿਰੋਧ ਵਿੱਚ ਖੜਦੇ ਨੇ ਉਹਨਾਂ ਦੇ ਵਿਰੁੱਧ ਆ, ਤੇ ਜਿਹੜੇ ਉਹਨੂੰ ਪਿਆਰ ਕਰਦੇ ਨੇ ਉਹਨਾਂ ਦੇ ਉੱਤੇ ਉਹ ਕਿਰਪਾ ਵੀ ਰੱਖਦਾ ਹੈ, ਉਹਨਾਂ ਨੂੰ ਉਹ ਬਚਾਉਣ ਦੀ ਵੀ ਸਾਮਰਥ ਰੱਖਦਾ ਹੈ। ਉਹਨਾਂ ਨੂੰ ਜੇ ਸਮੁੰਦਰ ਉਹਨਾਂ ਦੇ ਅੱਗੇ ਗਏ ਤਾਂ ਉਹਨਾਂ ਨੂੰ ਅੱਗਿਓਂ ਕੱਢਣ ਦੀ ਵੀ ਤਾਕਤ ਰੱਖਦਾ ਹੈ। ਜੇ ਉਹਨਾਂ ਨੂੰ ਪਾਣੀ ਦੀ ਪਿਆਸ ਹੋਵੇ ਤੇ ਉਹਨਾਂ ਦੇ ਲਈ ਚਟਾਨ ਵੀ ਪਾੜਨੀ ਜਾਣਦਾ ਹੈ। ਇਹ ਉਹਦਾ ਪਿਆਰ ਆ ਉਹਨਾਂ ਦੇ ਮੰਨਣ ਵਾਲਿਆਂ ਨੂੰ, ਪਰ ਜਿਹੜੇ ਵਿਰੋਧ ਵਿੱਚ ਖੜਦੇ ਨੇ ਉਹਦਾ ਭਿਆਨਕ ਹੱਥ ਉਹਦੇ ਵਿਰੁੱਧ ਹੁੰਦਾ ਹੈ। ਵੇਖੋ, ਕੁਝ ਵਚਨ ਦੱਸੇ ਨੇ, ਅਜੇ ਬਹੁਤ ਸਾਰੇ ਵਚਨ ਨੇ ਜਿਹੜੇ ਜਿਹੜੇ ਲੋਕ ਉਹਦੇ ਵਿਰੋਧ ਵਿੱਚ ਖੜੇ ਉਹਨਾਂ ਨੂੰ ਖੁਦਾ ਨੇ ਕਿੱਦਾਂ ਨਾਸ਼ ਕੀਤਾ। ਵੇਖੋ, ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਸਦਾ ਹੀ ਖੁਦਾ ਦੇ ਨਾਲ ਨਾਲ ਚੱਲੀਏ। ਜੇ ਸਾਡੇ ਵਿੱਚ ਜੀਵਨ ਦੇ ਵਿੱਚ ਕੋਈ ਕਮੀ ਕਮੀ ਘਟੀ ਵੀ ਆਉਂਦੀ ਹੈ ਤੇ ਚੁੱਪ ਕਰਕੇ ਪ੍ਰਭੂ ਦਾ ਧੰਨਵਾਦ ਕਰਦੇ ਰਹੀਏ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਪੜ੍ਹੇ ਵਚਨ ਦੇ ਉੱਤੇ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।